ਕਿ ਲਖਣ ਕੱਲੇ ਦੀ ਨਹੀਂ, ਮੈਂ ਸਾਰੇ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰਨੀ ਚਾਹੁੰਦਾ। ਸਾਡਾ ਬੜਾ ਸ਼ਾਂਤ ਪ੍ਰਿਯ ਇਲਾਕਾ, ਕੋਈ ਇੱਦਾਂ ਦੀ ਵਾਰਦਾਤ ਕਦੇ ਪਹਿਲਾਂ ਨਹੀਂ ਸੁਣੀ, ਲੇਕਿਨ ਜਿਸ ਦਿਨ ਦੀ ਆਮ ਆਦਮੀ ਪਾਰਟੀ ਆਈ ਹੈ, ਇਹ ਗੁੰਡਾਗਰਦੀ ਵੱਧ ਗਈ। ਕਿਉਂ? ਕਿਉਂਕਿ ਇਹਨਾਂ ਦੀ ਜਿਹੜੀ ਪੁਲਿਸ ਹੈ, ਸਿਵਾਏ ਪੈਸੇ ਕਮਾਉਣ ਦੇ ਹੋਰ ਕੋਈ ਲਾਅ ਐਂਡ ਆਰਡਰ ਤੇ ਦੇਖਣਾ ਹੀ ਨਹੀਂ, ਤੇ ਗੁੰਡਾਗਰਦੀ ਵਧੇਗੀ। ਤੇ ਜਿਹੜੇ ਪੋਲੀਟੀਕਲ ਲੀਡਰ ਉਹਨਾਂ ਦੇ ਪੱਲੇ ਕੁਝ ਹੈ ਨਹੀਂ। ਹਰ ਤੀਜੇ ਚੌਥੇ ਮਹੀਨੇ ਇਹਨਾਂ ਦਾ ਹਲਕਾ ਇੰਚਾਰਜ ਬਦਲ ਜਾਂਦਾ, ਜਿਹਦੀ ਆਪਦੀ ਮੈਂ ਸਮਝਦਾ ਕੁਝ ਨਾ ਕੁਝ ਤਾਂ ਯਾਰ ਉਹਦਾ ਪੋਲੀਟੀਕਲ ਕੈਰੀਅਰ ਹੋਣਾ ਚਾਹੀਦਾ, ਕੁਝ ਨਾ ਕੁਝ ਤਾਂ ਉਹਦੀ ਹੈ, ਮਤਲਬ ਹੋਣਾ ਚਾਹੀਦਾ ਸਿਸਟਮ। ਬਗੈਰ ਸਿਸਟਮ ਵਾਲੇ ਲੋਕ ਆ ਕੇ ਰਾਜ ਕਰ ਰਹੇ ਆ। ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਚੋਰਾਂ ਨੂੰ, ਬਾਲੀਆਂ ਲਾਉਣ ਵਾਲਿਆਂ ਨੂੰ, ਮੋਬਾਈਲ ਖੋਹਣ ਵਾਲਿਆਂ ਨੂੰ, ਗੋਲੀਆਂ ਮਾਰਨ ਵਾਲਿਆਂ ਨੂੰ ਪ੍ਰੋਟੈਕਟ ਕਰਨ ਦੀ ਗੱਲ ਕਰਦੇ ਆ, ਤੇ ਇਹਦੇ ਨਾਲ ਹੌਸਲਾ ਵੱਧਦਾ। ਔਰ ਮੈਂ ਇੱਕ ਗੱਲ ਹੀ ਦੱਸਣਾ ਚਾਹੁੰਦਾ, ਕਪੂਰਥਲੇ 'ਚ ਕੋਈ ਪਹਿਲੀ ਵਾਰਦਾਤ ਨਹੀਂ ਹੋਈ ਹੈ। ਇਹ ਇੱਕ ਲੜਕੀ ਆ, ਉਹਦਾ ਨਾਮ ਹੈ ਹਰਪ੍ਰੀਤ, ਉਹਦੇ ਘਰ ਦੇ ਵਿੱਚ ਜਾ ਕੇ ਗੋਲੀ ਮਾਰ ਦਿੱਤੀ। ਇੱਕ ਮੇਰੇ ਬਿਲਕੁਲ ਗੁਆਂਢ 'ਚ ਆ ਲੜਕੀ ਮਨਪ੍ਰੀਤ, ਲੜਕੀਆਂ ਨੂੰ ਮਾਰ ਰਿਹਾ ਯਾਰ। ਇਹ ਪੁਲਿਸ ਕਰ ਕੀ ਰਹੀ ਹੈ? ਔਰ ਤੁਸੀਂ ਇਹ ਵੇਖੋ, ਬਾਲੀਆਂ ਲਾਉਣਾ ਆ, ਮੋਬਾਈਲ ਰੋਜ਼ ਦੇ ਦਸ ਵੀਹ ਗਾਇਬ ਹੋਣੇ, ਇਹ ਛੋਟੀ ਜਿਹੀ ਗੱਲ ਆ। ਅਸੀਂ ਇਹਨਾਂ ਦੇ ਮੋ- ਅਹ ਜਿਹੜੇ ਹੁੰਦੇ ਆ ਨਾ ਮੋਟਰਸਾਈਕਲ, ਜਿਹੜੇ ਚੋਰੀ ਰੋਜ਼ ਹੁੰਦੇ ਆ, ਉਹ ਇੱਕ ਜਗ੍ਹਾ ਜਾ ਕੇ ਡੰਪ ਕੀਤੇ, ਉਹ ਅੱਠ ਦਸ ਮਿਲੇ, ਉਹਨਾਂ ਦੀ ਵੀਡੀਓ ਪਾਈ, ਐਸਐਸਪੀ ਨੂੰ ਦੱਸਿਆ। ਉਹ ਕਰਦੀ ਕੀ ਪੁਲਿਸ? ਲਿਆ ਕੇ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਉੱਥੇ ਦੇ ਦਿੱਤਾ, ਉਥੋਂ ਇਕੱਠੇ ਕਰਕੇ ਵੇਚ ਦਿੰਦੇ ਆ। ਤੇ ਧੰਦਾ ਬਣ ਚੁੱਕਿਆ ਪੁਲਿਸ ਦਾ। ਕੌਣ ਜਵਾਬ ਦੇਗਾ? ਐਸਐਸਪੀ ਦੇਗਾ ਜਾਂ ਡੀਜੀ ਦੇਗਾ? ਕੋਈ ਸੁਣਵਾਈ ਕਿਸੇ ਕਿਸਮ ਦੀ ਨਹੀਂ।
ਰਾਣਾ ਜੀ, ਜਿਸ ਤਰ੍ਹਾਂ ਤੁਸੀਂ
ਜਦੋਂ ਸਾਡਾ ਰਾਜ ਆਏਗਾ, ਬਿਲਕੁਲ ਇਹੋ ਜਿਹੀ ਨਾ ਗੁੰਡਾਗਰਦੀ ਅਸੀਂ ਪਹਿਲਾਂ ਹੋਣ ਦਿੱਤੀ ਕਦੇ ਤੇ ਨਾ ਹੁਣ ਹੋਣ ਦਿਆਂਗੇ। ਇਹ ਜਿੰਨੇ ਪੋਲੀਟੀਕਲ ਬੰਦੇ ਆ, ਮੈਂ ਇਹਨਾਂ ਨੂੰ ਕਹੂੰਗਾ ਜਰਾ ਦੂਰ ਰਹਿਣ ਇਹਨਾਂ ਗੁੰਡਿਆਂ ਤੋਂ। ਹਾਂ, ਤੁਹਾਡੇ ਨਾਲ ਸੰਪਰਕ ਹੋ ਜਾਂਦਾ, ਇੱਕ ਅੱਧੀ ਵਾਰ ਹੋ ਗਿਆ, ਜੇ ਤੁਹਾਡਾ ਕੰਟੀਨਿਊ ਮੇਰੇ ਨਾਲ ਹੁਣ ਜ- ਮੈਨੂੰ ਕੀ ਪਤਾ ਕੌਣ ਬੈਠਾ ਕੌਣ ਨਹੀਂ ਬੈਠਾ, ਹੋ ਜਾਂਦਾ ਕਈ ਦਫਾ ਤੁਸੀਂ ਸੰਪਰਕ 'ਚ ਆ ਜਾਂਦੇ ਹੋ, ਲੇਕਿਨ ਫਿਰ ਤੁਹਾਡੀ ਡਿਊਟੀ ਬਣਦੀ ਹੈ ਪੁਲਿਸ ਨੂੰ ਦੱਸਣਾ ਕਿ ਆਹ ਬੰਦਾ ਠੀਕ ਨਹੀਂ। ਕੀ ਇਹ ਕਰ ਰਹੇ ਆ? ਯਾਰ ਉਹ ਇੱਥੇ ਹਲਕਾ ਇੰਚਾਰਜ ਦੇ ਨਾਲ ਉਹ ਕੀਨੋ ਯਾਰ ਤੁਹਾਨੂੰ ਗੁੰਡਿਆਂ ਦੇ ਮੈਂ ਮੈਂ ਆ ਆ ਇਸ ਪਿੰਡ ਦਾ ਜਿਹੜਾ ਪਵਿੱਤਰ ਹੈ, ਇਹਦਾ ਭਰਾ ਬੈਠਾ ਅਮਰੀਕਾ 'ਚ, ਉਥੋਂ ਪੋਸਟ ਪਾ ਰਿਹਾ ਸੁਮਿੱਤਰ ਸਿਓ। ਅੱਛਾ, ਮਜ਼ੇਦਾਰ ਗੱਲ, ਵੈਸੇ ਮੈਂ ਪੁਲਿਸ ਦੇ ਪਹਿਲੀ ਵਾਰ ਉਲਟ ਬੋਲਣ ਲੱਗਾ, ਕਿਉਂਕਿ ਮੈਨੂੰ ਜਾਪਿਆ ਕਿ ਇਸ ਐਸਐਸਪੀ ਦੇ ਪੱਲੇ ਕੁਛ ਨਹੀਂ ਆ। ਉਹ ਜਿਹੜੀ ਸਾਡੀ ਸਦਰ ਦੀ ਥਾਣੇ ਐਸਐਚਓ ਆ, ਉਹ ਜਿਹੜਾ ਜਿੱਤਿਆ ਇਲੈਕਸ਼ਨ ਨਹੀਂ ਅੱਜ ਤਾਈਂ, ਕੋਈ ਉਹਦੀ ਕੈਪੇਬਿਲਿਟੀ ਨਹੀਂ। ਉਸ ਬੰਦੇ ਨੂੰ ਉਹ ਭਾਜੀ ਕਹਿੰਦੀ, ਮੈਨੂੰ ਤਾਂ ਕਿਸੇ ਨੇ ਦੱਸਿਆ ਕਿਚਨ 'ਚ ਚਾਹ ਬਣਾ ਕੇ ਲੋਕਾਂ ਨੂੰ ਪਿਆਉਂਦੀ ਹੈ। ਪਿਆਉਂਦੀ ਨਹੀਂ ਪਿਆਉਂਦੀ, ਚਲੋ ਆਪਾਂ ਇਸ ਚੱਕਰ 'ਚ ਨਾ ਪਈਏ, ਲੇਕਿਨ ਮੇਰਾ ਕਹਿਣ ਦਾ ਮਤਲਬ ਹੈ ਪੁਲਿਸਿੰਗ ਕਰੋ।
ਪੁਲਿਸ ਨੇ ਫਲੈਗ ਮਾਰਚ ਕੀਤਾ। ਫਲੈਗ ਮਾਰਚ ਦੀ ਕਦੇ ਲੋੜ ਪਈ ਸਾਡੇ ਕਪੂਰਥਲੇ 'ਚ? ਪੰਚਾਇਤੀ ਚੋਣਾਂ 'ਚ, ਬਲਾਕ ਸੰਮਤੀ 'ਚ ਪਹਿਲੀ ਵਾਰ ਲੋਕਾਂ ਨੂੰ ਡਰਾਉਣ ਲਈ। ਤੇ ਲੰਗਰ ਠੰਡੇ ਦਾ ਕਿਹਨੇ ਲਾਇਆ? ਜਿਸ ਬੰਦੇ ਨੇ ਤਿੰਨ ਕਤਲ ਕੀਤੇ, ਜੇ ਇਸ ਬੰਦੇ ਦੀ ਦਹਿਸ਼ਤ ਆ ਤੇ ਭਾਈ ਦੇ ਲੋਕ ਡਰਦੇ ਆ। ਬਾਈ ਲੱਖ ਦਾ ਰੁਪਈਏ ਦਾ ਰੇਤਾ ਖਾ ਕੇ ਵੇਚ ਗਿਆ, ਪਿਓ ਨੂੰ ਜੁੱਤੀ ਦੇ ਸਿਰ ਤੇ ਅਨਅਪੋਜ਼ਡ ਸਰਪੰਚ ਬਣਾ ਗਿਆ। ਯਾਰ, ਉਹ ਗੁੰਡਿਆਂ ਦਾ ਸਾਥ ਦੇਗੀ ਪੁਲਿਸ? ਦਿੱਤਾ ਉਥੇ। ਮੈਂ ਐਸਐਸਪੀ ਨੂੰ ਵੀਡੀਓ ਭੇਜੀ ਉਦਣ, ਮੈਂ ਕਿਹਾ, "Flag march, what does this mean?" ਕਹਿੰਦਾ, "You are promoting a goonda who is walking with you with the police." ਮੇਰੇ ਕੋਲ ਵੀ ਆਉਂਦੇ, ਭਜਾ ਦਈਦੇ ਆ। ਮੈਂ ਉਹਨੂੰ ਭਜਾਇਆ। ਮੈਂ ਤਾਂ ਇਹ ਵੀ ਕਹਿੰਦਾ, ਸਮਿੱਤਰ ਜਾਂ ਪਵਿੱਤਰ ਜੋ ਵੀ ਆ, ਭੁਲੇਖੇ 'ਚ ਨਾ ਰੱਖੋ ਰਿਓ ਕਿ ਇਹ ਲੋਕਾਂ ਨੂੰ ਤਾਂ ਤੁਸੀਂ ਡਰਾ ਲਓਗੇ। ਉਹ ਅਕਾਲੀ ਦਲ ਹੀ ਆ ਜਿਹੜਾ ਤੁਹਾਨੂੰ ਝੱਲ ਸਕਦਾ, ਜਿਨ੍ਹਾਂ ਨੇ ਤੁਹਾਨੂੰ ਪੈਦਾ ਕੀਤਾ। ਕਾਂਗਰਸ ਨਹੀਂ ਚੱਲਣ ਦਊਗੀ।
ਰਾਣੇ ਲੱਖਾ ਕਲਾਂ ਅੱਜ ਆਏ ਹੋ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਮੈਂ ਤਾਂ ਰੋ- ਪਹਿਲਾਂ ਵੀ ਆਇਆ ਸੀ ਇੱਥੇ, ਰੋਜ਼ ਆਉਣਾ, ਕਦੇ ਇਹਦੇ ਘਰੇ ਆਉਣਾ ਦਲਜੀਤ ਦੇ, ਕਦੇ ਮੈਂ ਉਧਰ ਆਪਣੇ ਦੇ ਇਹ, ਅਹ, ਦੀਦਾਰ ਸਿੰਘ ਦੇ ਆਉਣਾ, ਕਦੇ ਇੱਧਰ ਆਉਣਾ, ਕਦੇ ਛੋਟੇ ਲੱਖਣ ਆਉਣਾ। ਮੈਂ ਤਾਂ ਤੁਰਦਾ ਫਿਰਦਾ ਰਹਿਣਾ। ਤੇ ਜਿੱਦਣ ਬ- ਇੱਥੇ ਅ, ਬਲਾਕ ਦੀ ਇਲੈਕਸ਼ਨ ਸੀ, ਇੱਥੇ ਮੈਂ ਵਾਰਨ ਕਰਕੇ ਗਿਆ ਉਹਨੂੰ। ਮੈਂ ਕਿਹਾ, ਬੰਦੇ ਦੇ ਪੁੱਤ ਬਣ ਜਾਓ, ਗੁੰਡਾਗਰਦੀ ਨਹੀਂ ਤੁਹਾਡੀ ਚੱਲਣ ਦੇਣੀ। ਲੇਕਿਨ ਉਹਨਾਂ ਨੇ ਸਿਆਣਪ ਆਪ ਹੀ ਕਰ ਲਈ ਤੇ ਇੱਕ ਗੱਲ ਵਾਅਦਾ ਆ, ਅਖੀਰ ਤੇ ਲੜਾਂਗੇ।
ਡੀਜੀ ਨੂੰ ਕਦੋਂ ਮਿਲ ਰਹੇ ਜੀ?
ਡੀਜੀ ਨੂੰ ਹੁਣ ਜਿੱਦਣ ਲੋਹੜੀ ਦੇ ਲਾਗੇ ਛਾਗੇ ਮਿਲੂੰਗਾ, ਕਿਉਂਕਿ ਹੁਣ ਛੁੱਟੀਆਂ।
ਰਾਣਾ ਜੀ, ਇਹ ਜਿਹੜੀ ਗੁੰਡਾਗਰਦੀ ਚੱਲ ਰਹੀ ਹੈ, ਇਹਦੇ ਵਿੱਚ ਤੁਸੀਂ ਕਿਸੇ ਪੋਲੀਟੀਕਲ ਪ੍ਰੋਟੈਕਸ਼ਨ ਰੂਲਿੰਗ ਪਾਰਟੀ ਦਾ ਮੰਨਦੇ ਹੋ?
ਯਾਰ, ਪੋਲੀਟੀਕਲ ਪ੍ਰੋਟੈਕਸ਼ਨ ਹੋਵੇ ਨਾ ਹੋਵੇ, ਇਨਕੰਪੀਟੈਂਟ ਤਾਂ ਹੈਗੇ ਨਾ। ਮੈਂ ਨਹੀਂ ਕਹਿੰਦਾ ਮਿਲਿਓ ਯਾਰ ਗੁੰਡਿਆਂ ਨਾਲ, ਲੇਕਿਨ ਉਹ ਗ- ਪੁਲਿਸ ਦੇ ਨ- ਨਕੇਲ ਪਾਓ। ਪੁਲਿਸ ਕਿਉਂ ਨਹੀਂ ਐਕਟ ਕਰਦੀ? ਆ ਯਾਰ, ਜੇ ਡੀਜੀਪੀ ਤੇ ਮੁੱਖ ਮੰਤਰੀ ਇਹ ਚਾਹਣ ਕਿ ਪਤਾ ਨਹੀਂ ਅਸੀਂ ਹਿੱਲਣ ਦੇਣਾ, ਇਹ ਮੇਰੇ ਖਿਆਲ ਨਾਲ ਸਬਰ ਵੇਖ ਰਿਹਾ ਸਾਡਾ, ਜਨਤਾ ਦਾ ਸਬਰ ਸਬਰ ਅਜਮਾ ਰਿਹਾ ਕਿ ਕਿੰਨਾ ਕੁ ਹੈ।
ਰਾਣਾ ਜੀ, ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ ਔਰ ਆਮ
ਸਿਰ ਦੇ ਉੱਤੇ ਕੋਈ ਰਾਜ ਕਰ ਲੂਗਾ, ਮੈਨੂੰ ਨਹੀਂ ਲੱਗਦਾ। ਪੰਜਾਬ ਦੇ ਲੋਕ ਬੜੇ ਸਿਆਣੇ ਆ। ਛੱਡੋ ਪਰੇ ਇਲੈਕਸ਼ਨ ਨੂੰ ਤੇ ਵੋਟਾਂ ਨੂੰ ਛੱਡੀਏ, ਰਾਜ ਭਾਗ ਨੂੰ ਛੱਡੀਏ। ਕੀ ਅੱਜ ਜਿਹੜੀ ਵੀ ਸਰਕਾਰ ਹੈ ਸਾਡੀ ਲੋਕਾਂ ਦੀ ਚੁਣੀ ਹੋ ਆ ਨਾ, ਕੀ ਉਹਦੀ ਜ਼ਿੰਮੇਵਾਰੀ ਨਹੀਂ ਕਿ ਸਾਡਾ ਸਾ- ਉਹਨਾਂ ਦਾ ਸਾਥ ਦੇਣਾ ਜ਼ਰੂਰੀ ਨਹੀਂ? ਇਦਾਂ ਕਦ ਤਾਈਂ ਲੋਕ ਦਹਿਸ਼ਤ ਤੇ ਰਹਿਣਗੇ? ਕਦੇ ਮੈਂ ਪ੍ਰੈਸ ਕਾਨਫਰੰਸ ਕਿਸੇ ਪਿੰਡ 'ਚ ਕਦੇ ਕੀਤੀ? ਛੋਟੀਆਂ ਮੋਟੀਆਂ ਲੜਾਈਆਂ ਲੜੂਈਆਂ ਹੁੰਦੀਆਂ ਹੁੰਦੀਆਂ ਸੀਆਂ, ਲੇਕਿਨ ਇਦਾਂ ਥੋੜੀ ਨਾ ਯਾਰ ਸਤਾਰਾਂ ਸਤਾਰਾਂ ਗੋਲੀਆਂ ਚਲਾ ਦਿਓ। ਮੰਨ ਲਓ ਇਹਨਾਂ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ ਤੇ ਅੱਜ ਸਾਡੇ 'ਚ ਬੈਠਾ ਹੁੰਦਾ। ਇਹ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਏਗਾ ਔਰ ਪੁਲਿਸ ਅਫਸਰਾਂ ਨੂੰ ਮੈਂ ਕਹਿਣਾ ਚਾਹੂੰਗਾ, ਆਪਣੀ ਡਿਊਟੀ ਕਰੋ।
ਸਰ, ਐਸਐਸਪੀ ਸਾਹਿਬ ਨੂੰ ਵਫਦ ਕਦੋਂ?
ਯਾਰ, ਐਸਐਸਪੀ ਨੂੰ ਮਿਲ ਕੇ ਮਿਲਣ ਦਾ ਜੇ ਕੋਈ ਫਾਇਦਾ ਤਾਂ ਦੱਸੋ। ਆ ਮੈਂ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਯਾਰ ਉਹ ਜਿਹੜਾ ਸਾਡਾ ਕਰਿਆਨਾ ਸਟੋਰ ਵਾਲਾ, ਰਾਜਮਾਤਾ ਵਾਲਾ, ਕੀ ਉਹਨੂੰ ਲਾਇਸੈਂਸ ਦੇ ਦਿੱਤਾ? ਕਰ ਦਿੰਨੇ ਜੀ, ਦੇਖ ਲੈਨੇ ਜੀ, ਨਾ ਡੀਸੀ ਹਿਲਦਾ ਨਾ ਇਹ ਹਿਲਦਾ, ਇਦਾਂ ਥੋੜ੍ਹਾ ਨਾ ਚੱਲੂਗਾ ਕੰਮ। ਇਹ ਹੁਣ ਸਾਨੂੰ ਸਿੱਧੇ ਸਾਨੂੰ ਸਿੱਧੇ ਇਹਨਾਂ ਨੂੰ ਹੋਣਾ ਪੈਣਾ ਅਫਸਰਾਂ ਨੂੰ।
ਤੇ ਵਾਰਦਾਤ
ਪੰਜ ਪੰਜ ਲੱਖ ਰੁਪਏ ਲੈ ਕੇ ਲਾਇਸੈਂਸ ਦੇ ਰਹੇ ਆ ਇਹਨਾਂ ਲੋਕਾਂ ਨੂੰ, ਜਿਹਨਾਂ ਨੂੰ ਲੋੜ ਆ ਉਹਨਾਂ ਨੂੰ ਫ੍ਰੀ 'ਚ ਕੋਈ ਦੇ ਕੇ ਰਾਜੀ ਆ? ਮੇਰਾ ਸਿੱਧਾ ਆਰੋਪ ਹੈ ਯਾਰ।
ਦਲਜੀਤ ਸਿੰਘ ਜੀ, ਵਾਰਦਾਤ ਕਿੰਨੇ ਵਜੇ ਹੋਈ ਹੈ?
ਵਾਰਦਾਤ ਸਵਾ ਕੁ ਦਸ ਹੋ ਗਈ।
ਸਵਾ ਕੁ ਦਸ ਵਜੇ।
ਸਵਾ ਦਸ ਵਜੇ ਰਾਤ।